ਦੋਸਤੋ, ਅੱਜ ਦੁਸਹਿਰੇ ਦਾ ਤਿਉਹਾਰ ਸਾਰੇ ਦੇਸ਼ ਵਿੱਚ ਬੜੇ ਉਤਸ਼ਾਹ ਨਾਲ ਮਨਾਇਆ ਗਿਆ। ਉੱਥੇ ਹੀ ਪੰਜਾਬ ਦੇ ਵੀ ਵੱਖ-ਵੱਖ ਸ਼ਹਿਰਾਂ ਦੇ ਵਿੱਚ ਇਸ ਤਿਉਹਾਰ ਦੇ ਮੌਕੇ ਤੇ ਬਹੁਤ ਵੱਡੀ ਤਾਦਾਦ ਦੇ ਵਿੱਚ ਦੁਸਹਿਰਾ ਗਰਾਊਂਡਾਂ ਦੇ ਵਿੱਚ ਰੌਣਕਾਂ ਦੇਖਣ ਲਈ ਮਿਲੀਆਂ। ਆਓ ਪਹਿਲਾਂ ਤੁਹਾਨੂੰ ਕੁਝ ਜਿਹੜੀਆਂ ਮੇਨ ਸੁਰਖੀਆਂ ਬਣੀਆਂ ਅੱਜ ਦੁਸਹਿਰੇ ਨੂੰ ਲੈ ਕੇ, ਉਹ ਸੁਣਾ ਦਿੰਦੇ ਹਾਂ। ਜਲੰਧਰ ਵਿੱਚ ਦੁਸਹਿਰੇ ਨੂੰ ਲੈ ਕੇ ਤੇਰਾਂ ਸੌ ਕਰਮਚਾਰੀ ਸੁਰੱਖਿਆ ਨੂੰ ਲੈ ਕੇ ਤੈਨਾਤ ਕੀਤਾ ਗਿਆ ਸੀ। ਇਸੇ ਤਰ੍ਹਾਂ ਪੰਜਾਬ ਦੇ ਵਿੱਚ ਸਭ ਤੋਂ ਉੱਚਾ ਰਾਵਣ ਦਾ ਪੁਤਲਾ ਲੁਧਿਆਣੇ ਦੀ ਦਰੇਸੀ ਗਰਾਊਂਡ ਵਿੱਚ ਇੱਕ ਸੌ ਇੱਕੀ ਫੁੱਟ ਬਣਾਇਆ ਗਿਆ। ਉੱਥੇ ਹੀ ਨਾਗਪੁਰ ਵਿੱਚ ਆਰਐਸਐਸ ਵੱਲੋਂ ਵੀ ਇਸ ਤਿਉਹਾਰ ਦੇ ਮੌਕੇ ਤੇ ਆਰਐਸਐਸ ਦੇ ਮੁਖੀ ਮੋਹਨ ਭਾਗਵਤ ਵੱਲੋਂ ਇਸ ਮੌਕੇ ਤੇ ਇਹ ਕਿਹਾ ਗਿਆ ਕਿ ਅਸੀਂ ਜਿੱਥੇ ਸਾਰਿਆਂ ਨਾਲ ਦੋਸਤਾਨਾ ਰੱਖਣਾ ਚਾਹੁੰਦੇ ਹਾਂ, ਉੱਥੇ ਸੁਰੱਖਿਆ ਨੂੰ ਲੈ ਕੇ ਚੌਕਸ ਵੀ ਹਾਂ। ਇਸੇ ਤਰ੍ਹਾਂ ਇਸ ਮੌਕੇ ਤੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਣਾਂ ਨੇ ਵੀ ਉੱਥੇ ਸੰਬੋਧਨ ਕੀਤਾ। ਦੇਸ਼ ਦੇ ਸੁਰੱਖਿਆ ਮੰਤਰੀ ਰਾਜਨਾਥ ਸਿੰਘ ਨੇ ਵੀ ਇਸ ਮੌਕੇ ਤੇ ਕਿਹਾ ਕਿ ਅਸੀਂ ਹਥਿਆਰਾਂ ਦੀ ਪੂਜਾ ਵੀ ਕਰਦੇ ਹਾਂ ਤੇ ਲੋੜ ਪੈਣ ਤੇ ਇਹਨਾਂ ਨੂੰ ਵਰਤਦੇ ਵੀ ਹਾਂ। ਤੇ ਦੋਸਤੋ, ਉੱਥੇ ਹੀ ਪੰਜਾਬੀ ਟ੍ਰਿਬਿਊਨ ਨੇ ਇੱਕ ਸਟੋਰੀ ਕੀਤੀ ਹੈ, ਪੰਜਾਬ ਵਿੱਚ ਨਸ਼ਾ ਤਸਕਰੀ ਵਿੱਚ ਜਿਹੜੀ ਵੇਚਣ ਵਾਲਿਆਂ ਦੀ, ਤਸਕਰਾਂ ਦੀ ਗਿਣਤੀ ਨਸ਼ਾ ਸੇਵਨ ਕਰਨ ਵਾਲਿਆਂ ਦੇ ਮੁਕਾਬਲੇ ਕਿਤੇ ਜ਼ਿਆਦਾ। ਕੌਮੀ ਅਪਰਾਧ ਰਿਕਾਰਡਜ਼ ਬਿਊਰੋ ਵੱਲੋਂ ਇਹ ਜਾਰੀ ਕੀਤੀ ਗਈ ਆ ਵੀਹ ਸੌ ਤੇਈ ਦੀ ਤਾਜ਼ਾ ਦੇਸ਼ ਵਿਆਪੀ ਵਿਸ਼ਲੇਸ਼ਣ ਰਿਪੋਰਟ। ਤੇ ਦੋਸਤੋ, ਉੱਥੇ ਹੀ ਗੱਲ ਕਰ ਲੈਂਦੇ ਆ, ਅੱਜ ਜਿਵੇਂ ਜ਼ਿਕਰ ਕੀਤਾ ਪਹਿਲਾਂ ਹੀ ਕਿ ਭਾਰਤ ਦੇ ਸਾਰੀਆਂ ਸਟੇਟਾਂ ਦੇ ਵਿੱਚ ਦੁਸਹਿਰੇ ਦਾ ਤਿਉਹਾਰ ਬਹੁਤ ਹੀ ਉਤਸ਼ਾਹ ਨਾਲ ਮਨਾਇਆ ਗਿਆ। ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਸ਼ਹਿਰਾਂ ਕਸਬਿਆਂ ਦੇ ਵਿੱਚ ਇਹ ਤਿਉਹਾਰ ਬੜੀ ਧੂਮਧਾਮ ਨਾਲ ਮਨਾਇਆ ਗਿਆ। ਉੱਥੇ ਹੀ ਰਾਜਨੀਤਿਕ ਲੋਕ ਵੀ ਇਸ ਤਿਉਹਾਰ ਦੇ ਉੱਤੇ ਜਿਹੜੇ ਆ ਉਹ ਵੱਡੀ ਤਾਦਾਦ ਦੇ ਵਿੱਚ ਪਹੁੰਚਦੇ ਆ, ਕਿਉਂਕਿ ਦੁਸਹਿਰਾ ਕਮੇਟੀਆਂ ਜਿੱਥੇ ਰਵਾਇਤੀ ਪਾਰਟੀਆਂ ਦੇ ਲੀਡਰਾਂ ਨੂੰ ਇਸ ਪ੍ਰੋਗਰਾਮ ਦੇ ਉੱਤੇ ਬੁਲਾਉਂਦੀਆਂ ਨੇ, ਤੇ ਉੱਥੇ ਇਹ ਵੀ ਦੇਖਿਆ ਗਿਆ ਕਿ ਜਿਵੇਂ ਕੁਝ ਕਸਬਿਆਂ ਦੇ ਵਿੱਚ, ਕੁਝ ਛੋਟੇ ਸ਼ਹਿਰਾਂ ਦੇ ਵਿੱਚ ਜਿੱਥੇ ਜਿੱਥੇ ਵੀ ਜਿਹੜੀਆਂ ਪਾਰਟੀਆਂ ਨਾਲ ਸੰਬੰਧਿਤ ਕਮੇਟੀਆਂ ਆ, ਉਹ ਆਪਣੇ ਆਪਣੇ ਲੀਡਰਾਂ ਨੂੰ ਇਸ ਮੌਕੇ ਤੇ ਬੁਲਾਉਂਦੀਆਂ। ਭਾਵੇਂ ਕਿ ਇੱਥੇ ਲੋਕ ਇਸ ਤਿਉਹਾਰ ਦੇ ਮੌਕੇ ਤੇ ਵੱਡੀ ਤਾਦਾਦ ਦੇ ਵਿੱਚ ਇਸ ਮੌਕੇ ਤੇ ਕਲਾਕਾਰਾਂ ਵੱਲੋਂ ਰਾਮਲੀਲਾ ਦੇ ਪੇਸ਼ ਕੀਤੇ ਜਾਂਦੇ ਸੀਨ ਨੂੰ ਦੇਖਣ ਲਈ ਪਹੁੰਚਦੇ ਆ। ਇਸ ਨੂੰ ਲੈ ਕੇ ਜੇ ਬਿਲਗੇ ਦੀ ਗੱਲ ਕੀਤੀ ਜਾਵੇ ਤਾਂ ਬਿਲਗੇ ਦੇ ਵਿੱਚ ਬੜੇ ਲੰਮੇ ਅਰਸੇ ਤੋਂ ਦੁਸਹਿਰੇ ਦਾ ਤਿਉਹਾਰ ਮਨਾਇਆ ਜਾਂਦਾ ਤੇ ਜੇ ਇਹ ਕਹਿ ਲਿਆ ਜਾਵੇ ਅੱਜ ਤੋਂ ਪੰਜਾਹ ਸਾਲ ਪਹਿਲਾਂ ਜਿਹੜੇ ਕਲਾਕਾਰ ਇਸ ਤਿਉਹਾਰ ਦੇ ਮੌਕੇ ਤੇ ਵੱਖ-ਵੱਖ ਰੋਲ ਨਿਭਾਉਂਦੇ ਰਹੇ ਆ, ਉਹਨਾਂ ਦੇ ਵਿੱਚੋਂ ਇੱਕ ਵਿਅਕਤੀ ਜਿਹੜਾ ਆ ਲక్ష్ਮਣ ਦਾ ਉਸ ਵੇਲੇ ਰੋਲ ਕਰਦਾ ਰਿਹਾ ਜਰਨੈਲ ਸਿੰਘ, ਉਸ ਵੱਲੋਂ ਪਿਛਲੇ ਕਈ ਸਾਲਾਂ ਤੋਂ ਇਸ ਪ੍ਰੋਗਰਾਮ ਵਿੱਚ ਹਿੱਸਾ ਲੈਣ ਵਾਲੇ ਨੌਜਵਾਨਾਂ ਨੂੰ ਇਸ ਕਲਾਕਾਰੀ ਦੇ ਵਿੱਚ ਜਿਹੜਾ ਆ ਉਹਨੇ ਨਿਪੁੰਨ ਕਰਾਇਆ ਤੇ ਅੱਜ ਬਿਲਗੇ ਦੇ ਦੁਸਹਿਰੇ ਦੇ ਮੌਕੇ ਤੇ ਇਹ ਜਿਹੜੇ ਨੌਜਵਾਨ ਰਾਮਲੀਲਾ ਦੇ ਵਿੱਚ ਹਿੱਸਾ ਲੈਂਦੇ ਆ, ਇਹ ਪਿਛਲੇ ਕਈ ਦਿਨਾਂ ਤੋਂ ਰਾਮਲੀਲਾ ਪੇਸ਼ ਕਰਦੇ ਰਹੇ ਆ ਤੇ ਅੱਜ ਦੁਸਹਿਰਾ ਗਰਾਊਂਡ ਦੇ ਵਿੱਚ ਵੀ ਇਹਨਾਂ ਨੌਜਵਾਨਾਂ ਨੇ ਬੜੀ ਦਿਲਚਸਪੀ ਨਾਲ ਇਸ ਮੌਕੇ ਤੇ ਸ਼੍ਰੀ ਰਾਮਚੰਦਰ, ਉਹਨਾਂ ਦੇ ਛੋਟੇ ਭਰਾ ਲక్ష్ਮਣ, ਇਸੇ ਤਰ੍ਹਾਂ ਰਾਵਣ ਤੇ ਰਾਵਣ ਦੇ ਭਰਾਵਾਂ ਨੇ ਇਸ ਮੌਕੇ ਤੇ ਬਾਖੂਬੀ ਸਾਰੇ ਕਲਾਕਾਰਾਂ ਨੇ ਇਹ ਰੋਲ ਜਿਹੜੇ ਆ ਨਿਭਾਏ। ਜੇ ਇਹ ਕਹਿ ਲਿਆ ਜਾਵੇ ਕਿ ਇਹ ਨੌਜਵਾਨ ਬੜੇ ਨਿਪੁੰਨ ਨੇ ਇਸ ਕਲਾਕਾਰੀ ਦੇ ਵਿੱਚ, ਇਸ ਨੂੰ ਮਿਹਨਤ ਕਿਹਾ ਜਾ ਸਕਦਾ ਤੇ ਇਸ ਮਿਹਨਤ ਨੂੰ ਬਿਲਗਾ ਅਤੇ ਇਲਾਕੇ ਭਰ ਦੇ ਜਿਹੜੇ ਲੋਕ ਆ ਇੱਥੇ ਵੇਖਣ ਲਈ ਆਏ। ਅਸੀਂ ਇਸ ਮੌਕੇ ਤੇ ਆਪਣੇ BilgaNews Online Facebook page ਤੇ ਵੱਖ-ਵੱਖ ਲਾਈਵ ਪ੍ਰੋਗਰਾਮਾਂ ਦੇ ਵਿੱਚ ਉਸ ਮੌਕੇ ਦੀ ਜਿਹੜੀ ਆ ਉਹ ਰਾਮਲੀਲਾ ਪੇਸ਼ ਕੀਤੀ ਗਈ ਆ, ਉਹ ਲਾਈਵ ਪ੍ਰੋਗਰਾਮ ਅਸੀਂ ਲਾਈਵ ਕੀਤਾ। ਤੁਸੀਂ ਸਾਡੇ ਇਹ ਵੱਖ-ਵੱਖ ਜਿਹੜੇ ਆ ਸੀਨ ਅਸੀਂ ਲਾਈਵ ਕੀਤੇ ਆ, ਉਹਨਾਂ ਨੂੰ ਦੇਖ ਸਕਦੇ ਹੋ। ਉੱਥੇ ਹੀ ਗੱਲ ਕਰ ਲਈਏ ਫਿਲੌਰ ਦੀ, ਨੂਰ ਮਹਿਲ ਦੀ, ਨਕੋਦਰ ਦੀ, ਗੁਰਾਇਆ, ਜਿੰਨੇ ਵੀ ਜਲੰਧਰ ਦੇ ਆਸ-ਪਾਸ ਸ਼ਹਿਰ ਆ, ਸਾਰੇ ਥਾਵਾਂ ਤੇ ਦੁਸਹਿਰੇ ਦਾ ਤਿਉਹਾਰ ਜਿਹੜਾ ਆ ਉਹ ਬੜੀ ਧੂਮ-ਧਾਮ ਨਾਲ ਮਨਾਇਆ। ਹੁਣ ਤੱਕ ਸਾਰੇ ਥਾਵਾਂ ਤੋਂ ਉਤਸ਼ਾਹ ਨਾਲ ਮਨਾਏ ਇਸ ਤਿਉਹਾਰ ਦੀਆਂ ਖਬਰਾਂ ਨੇ। ਕਿਤੇ ਵੀ ਕੋਈ ਅਣਸੁਖਾਵੀਂ ਜਿਹੜੀ ਆ ਕੋਈ ਵੀ ਖਬਰ ਹੁਣ ਤੱਕ ਸਾਡੇ ਤੱਕ ਨਹੀਂ ਪਹੁੰਚੀ। ਤੇ ਉੱਥੇ ਹੀ ਦੋਸਤੋ, ਜਿਵੇਂ ਜ਼ਿਕਰ ਕੀਤਾ ਹੈ ਕਿ ਇਸ ਤਿਉਹਾਰ ਦੇ ਉੱਤੇ ਜਿੱਥੇ ਇਹ ਨੌਜਵਾਨਾਂ ਵੱਲੋਂ ਰਾਮਲੀਲਾ ਨੂੰ ਫਿਲਮਾਉਣ ਲਈ ਬਹੁਤ ਮਿਹਨਤ ਕੀਤੀ ਹੁੰਦੀ ਆ, ਇਸ ਦੁਸਹਿਰੇ ਦੇ ਮੌਕੇ ਤੇ ਦੁਸਹਿਰਾ ਗਰਾਊਂਡ ਵਿੱਚ ਇਹ ਨੌਜਵਾਨ ਆਪਣੀ ਕਲਾਕਾਰੀ ਦਾ ਪ੍ਰਦਰਸ਼ਨ ਕਰਦੇ ਆ, ਉੱਥੇ ਹੀ ਸਾਡੇ ਸਿਆਸੀ ਜਿਹੜੇ ਲੀਡਰ ਆ ਵੱਖ-ਵੱਖ ਪਾਰਟੀਆਂ ਤੋਂ ਆਏ, ਇਸ ਮੌਕੇ ਤੇ ਇਕੱਤਰ ਲੋਕਾਂ ਨੂੰ ਦੁਸਹਿਰੇ ਦੀ ਵਧਾਈ ਦਿੰਦੇ ਆ, ਕਿਉਂਕਿ ਇਸ ਵੇਲੇ ਇਹ ਇਸ ਮੌਕੇ ਤੇ ਵੱਡੀ ਤਾਦਾਦ ਦੇ ਵਿੱਚ ਪਬਲਿਕ ਇਕੱਤਰ ਹੋਈ ਹੁੰਦੀ ਹੈ। ਉਸ ਪਬਲਿਕ ਨੂੰ ਸਨਮੁਖ ਹੁੰਦੇ ਨੇ ਇਹ ਸਾਡੇ ਲੀਡਰ। ਇਹਨਾਂ ਲੀਡਰਾਂ ਵੱਲੋਂ ਇਸ ਮੌਕੇ ਤੇ ਦੋ ਚਾਰ ਸ਼ਬਦ ਜਿਹੜੇ ਆ ਉਹ ਕਹਿਣ ਤੱਕ ਹੈ। ਕੋਈ ਅਜਿਹਾ ਲੀਡਰ ਨਹੀਂ ਦੇਖਣ ਚ ਆਇਆ ਜਿਹੜਾ ਕੋਈ ਰਾਮਲੀਲਾ ਦੇ ਸੰਬੰਧ ਵਿੱਚ ਕੋਈ ਕਹਾਣੀ ਸੁਣਾ ਸਕੇ, ਕੋਈ ਇਸ ਤਿਉਹਾਰ ਦਾ ਮਹੱਤਵ ਦੱਸ ਸਕੇ। ਬਸ ਇੱਕੋ ਲਾਈਨ ਜਿਹੜੀ ਜ਼ਿਆਦਾਤਰ ਬੋਲੀ ਜਾਂਦੀ ਆ, ਬਦੀ ਉੱਤੇ ਨੇਕੀ ਦੀ ਜਿੱਤ। ਸੋ ਦੋਸਤੋ, ਸਾਡੇ ਇਹਨਾਂ ਲੀਡਰਾਂ ਨੇ ਇਸ ਤਿਉਹਾਰ ਨੂੰ ਵੀ ਜਿਹੜਾ ਆ, ਜੇ ਦੇਖਿਆ ਜਾਵੇ, ਇਸ ਤਿਉਹਾਰ ਦਾ ਵੀ ਪੂਰਾ ਸਿਆਸੀਕਰਨ ਜਿਹੜਾ ਆ ਉਹ ਕਰ ਦਿੱਤਾ ਜਾ ਰਿਹਾ। ਇਸ ਮੌਕੇ ਤੇ ਪਬਲਿਕ ਨੂੰ ਜ਼ਿਆਦਾ, ਜਿਵੇਂ ਪਹਿਲਾਂ ਵੀ ਗੱਲ ਕੀਤੀ ਆ, ਪਬਲਿਕ ਨੂੰ ਜ਼ਿਆਦਾ ਇਸ ਮੌਕੇ ਤੇ ਵੇਖਣ ਵਾਲੀ ਜਿਹੜੀ ਗੱਲ ਹੁੰਦੀ ਆ ਉਹ ਰਾਮਲੀਲਾ ਦੇ ਵਿੱਚ ਵੱਖ-ਵੱਖ ਕਲਾਕਾਰ ਜਿਹੜੇ ਆ ਉਹ ਜਿੱਥੇ ਬਾਖੂਬੀ ਰੋਲ ਨਿਭਾਉਂਦੇ ਆ, ਡਾਇਲੋਗ ਬੜੇ ਉਸ ਮੌਕੇ ਤੇ ਪੇਸ਼ ਕੀਤੇ ਜਾਂਦੇ ਆ, ਉੱਥੇ ਹੋਰ ਵੀ ਜਿਹੜੇ ਛੋਟੇ ਕਲਾਕਾਰ ਆ ਉਹ ਵੱਖ-ਵੱਖ ਰੋਲ ਕਰਦੇ ਆ। ਉਹ ਉਸ ਮੌਕੇ ਤੇ ਕਈ ਵਾਰੀ ਹਾਸੇ ਲਈ ਵੀ ਪਬਲਿਕ ਨੂੰ ਮਜਬੂਰ ਕਰ ਦਿੰਦੇ ਆ। ਇਸ ਮੌਕੇ ਤੇ ਜੇ ਇਹ ਕਹਿ ਲਿਆ ਜਾਵੇ ਵੀ ਬੜੇ ਦਿਲਚਸਪ ਸੀਨ ਹੁੰਦੇ ਆ, ਜਿਨ੍ਹਾਂ ਨੂੰ ਇਕੱਤਰ ਲੋਕ ਜਿਹੜੇ ਆ ਉਹ ਆਪਣੇ ਮੋਬਾਈਲ ਰਾਹੀਂ ਵੀਡੀਓ ਰਿਕਾਰਡ ਵੀ ਜਿਹੜੇ ਆ ਬੜੇ ਉਤਸ਼ਾਹ ਨਾਲ ਲੋਕ ਕਰਦੇ ਆ। ਇਸ ਤਿਉਹਾਰ ਨੂੰ ਜਿੱਥੇ ਧਾਰਮਿਕ ਤੌਰ ਤੇ ਬੜੇ ਉਤਸ਼ਾਹ ਨਾਲ ਦੇਖਣ ਦੀ ਉਤਸੁਕਤਾ ਹੁੰਦੀ ਆ, ਉੱਥੇ ਹੀ ਇਹ ਵੀ ਕਿਹਾ ਜਾ ਸਕਦਾ ਕਿ ਇਸ ਤਿਉਹਾਰ ਦੇ ਮੌਕੇ ਤੇ ਵੱਡੀ ਗਿਣਤੀ ਵਿੱਚ ਜਿਹੜੀ ਆ ਬਾਜ਼ਾਰਾਂ ਦੇ ਵਿੱਚ ਰੌਣਕ, ਖਾਣ ਪੀਣ ਦਾ ਸਮਾਨ ਜਿਹੜਾ ਆ ਖਰੀਦਣ ਲਈ ਆਉਂਦੀ ਆ। ਖਾਸ ਕਰਕੇ ਜਲੇਬੀਆਂ ਜਿਹੜੀਆਂ ਆ ਉਹ ਵੀ ਲੋਕਾਂ ਵਿੱਚ ਖਾਣ ਦੇ ਜਿਹੜੇ ਸ਼ੌਕੀਨ ਆ ਉਹ ਖਰੀਦਾ ਜਾਂਦਾ ਇਹ ਮਠਿਆਈਆਂ ਦਾ ਸਮਾਨ। ਸੋ ਦੋਸਤੋ, ਇਸ ਤਿਉਹਾਰ ਦੀ ਬੜੀ ਬੇਸਬਰੀ ਨਾਲ ਜਿਹੜੀ ਆ ਉਹ ਉਡੀਕ ਕੀਤੀ ਜਾਂਦੀ ਸੀ ਤੇ ਅੱਜ ਤੋਂ ਵੀਹ ਦਿਨ ਬਾਅਦ ਦੀਵਾਲੀ ਦਾ ਤਿਉਹਾਰ ਦੀ ਹੁਣ ਉਡੀਕ ਜਿਹੜੀ ਆ ਉਹ ਹੋਣੀ ਸ਼ੁਰੂ ਹੋ ਜਾਣੀ ਹੈ। ਤੇ ਇਸ ਤਿਉਹਾਰ ਨੂੰ ਲੈ ਕੇ ਅਸੀਂ ਵੀ ਆਪਣੇ ਜਿੰਨੇ ਵੀ ਸਾਡੇ ਸਰੋਤੇ ਆ, ਸਬਸਕ੍ਰਾਈਬਰ ਆ, ਫੋਲੋਵਰ ਆ, ਉਹਨਾਂ ਨੂੰ ਵੀ ਅਸੀਂ ਦੁਸਹਿਰੇ ਦੇ ਤਿਉਹਾਰ ਦੇ ਉੱਤੇ ਬਹੁਤ ਬਹੁਤ ਵਧਾਈ ਦੇਣੀ ਚਾਹੁੰਦੇ ਹਾਂ। ਸੋ ਦੋਸਤੋ, ਅੱਜ ਦਾ ਪ੍ਰੋਗਰਾਮ ਇੱਥੇ ਹੀ ਕਰਦੇ ਹਾਂ ਸਮਾਪਤ। ਤੇ ਜਾਂਦੇ ਜਾਂਦੇ ਤੁਹਾਨੂੰ ਦੋਸਤੋ ਇੱਕ ਇਹ ਬੇਨਤੀ ਕਰ ਲੈਂਦੇ ਹਾਂ ਕਿ ਅਗਰ ਜੇ ਤੁਸੀਂ ਸਾਡੇ ਪ੍ਰੋਗਰਾਮਾਂ ਨੂੰ BilgaNews Online YouTube channel ਤੇ ਵੇਖ ਰਹੇ ਹੋ, ਤੁਸੀਂ ਅਜੇ ਤੱਕ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਕਰ ਲਵੋ। ਸਿਰਫ ਇੱਕ ਉਂਗਲ ਨਾਲ ਟੱਚ ਹੀ ਕਰਨਾ ਹੈ। ਤੇ ਕੱਲ ਫਿਰ ਇੱਕ ਨਵਾਂ ਤੁਹਾਡੇ ਲਈ ਪ੍ਰੋਗਰਾਮ ਲੈ ਕੇ ਆਵਾਂਗੇ। ਉਸ ਵੇਲੇ ਤੱਕ ਦਿਓ ਇਜਾਜ਼ਤ, ਧੰਨਵਾਦ।